Ready, start. ਦੁਨੀਆ ਵਿੱਚ ਬੇਉੜਕ ਧਨ ਹੈ, ਪਰ ਫਿਰ ਵੀ ਬਹੁਤ ਸਾਰੇ ਲੋਕ ਗਰੀਬ ਹਨ। ਡੰਡੇ। ਹਰ ਰੋਜ਼ ਅਣਗਿਣਤ ਛੋਟੇ ਵੱਡੇ ਮਕਾਨਾਂ ਦੀ ਉਸਾਰੀ ਹੋ ਰਹੀ ਹੈ, ਫਿਰ ਵੀ ਬਹੁਤ ਸਾਰੇ ਲੋਕਾਂ ਕੋਲ ਸਿਰ ਲੁਕਾਉਣ ਲਈ ਥਾਂ ਨਹੀਂ। ਡੰਡੇ। ਫੈਕਟਰੀਆਂ ਦਿਨ ਰਾਤ ਕੱਪੜਾ ਬੁਣ ਰਹੀਆਂ ਹਨ, ਬੇਗਿਣਤ ਲੋਕਾਂ ਕੋਲ ਤਨ ਢਕਣ ਲਈ ਕੱਪੜਾ ਨਹੀਂ। ਡੰਡੇ। ਅੰਨ ਦਾ ਰਿਕਾਰਡ ਤੋੜ ਉਤਪਾਦਨ ਹੋ ਰਿਹਾ ਹੈ, ਫਿਰ ਵੀ ਲੋਕ ਭੁੱਖ ਨਾਲ ਮਰ ਰਹੇ ਹਨ। ਡੰਡੇ। ਇਸ ਸੰਬੰਧ ਵਿੱਚ ਜੋ ਕਠੋਰ ਸੱਚਾਈ ਉੱਭਰ ਕੇ ਸਾਹਮਣੇ ਆ ਰਹੀ ਹੈ, ਉਹ ਇਹ ਹੈ ਕਿ ਇਹ ਸਭ ਕੁਝ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਕੀਤਾ ਜਾ ਰਿਹਾ ਹੈ। ਡੰਡੇ। ਕੁਝ ਦੇਸ਼ਾਂ ਦੀ ਕੂਟਨੀਤੀ ਅਤੇ ਉਸ ਨੂੰ ਬਣਾਉਣ ਤੇ ਚਲਾਉਣ ਵਿੱਚ ਸਮਰੱਥ ਕੁਝ ਲੋਕਾਂ ਦੀ ਕਦੇ ਵੀ ਤ੍ਰਿਪਤ ਨਾ ਹੋਣ ਵਾਲੀ ਲਾਲਸੀ ਇੱਛਾ ਬਹੁਤ ਸਾਰੇ ਲੋਕਾਂ ਦਾ ਜਿਉਣਾ ਦੁੱਭਰ ਕਰ ਰਹੀ ਹੈ। ਡੰਡੇ। ਨਵੀਂ ਉਦਾਰਵਾਦੀ ਭੂਮੰਡਲੀ ਅਰਥ ਵਿਵਸਥਾ ਦਾ ਪਹਿਲਾ ਮਾਰੂ ਹੱਲਾ ਕਰੋੜਾਂ ਲੋਕਾਂ ਉੱਪਰ ਹੋਇਆ ਹੈ ਅਤੇ ਉਹਨਾਂ ਨੂੰ ਇੱਕ ਝਟਕੇ ਵਿੱਚ ਹੀ ਗਰੀਬੀ ਰੇਖਾ ਤੋਂ ਥੱਲੇ ਧੱਕ ਦਿੱਤਾ ਗਿਆ ਹੈ। ਡੰਡੇ। ਇਹ ਕੁਝ ਬਹੁ-ਕੌਮੀ ਕੰਪਨੀਆਂ ਦੀ ਬਹੁਤ ਜ਼ਿਆਦਾ ਮੁਨਾਫ਼ਾ ਕਮਾਉਣ ਦੀ ਹਵਸ ਅਧੀਨ ਹੋ ਰਿਹਾ ਹੈ, ਜੋ ਆਪਣੇ ਉਦਯੋਗਾਂ ਵਿੱਚ ਨਵੀਂ ਤੋਂ ਨਵੀਂ ਉੱਨਤ ਤਕਨੀਕ ਨੂੰ ਇਸ ਕਰਕੇ ਵਰਤੋਂ ਵਿੱਚ ਲਿਆਉਂਦੇ ਹਨ ਤਾਂ ਜੋ ਉਹਨਾਂ ਨੂੰ ਇਸ ਮੰਤਵ ਲਈ ਮਨੁੱਖੀ ਸ਼ਕਤੀ ਦੀ ਘੱਟ ਤੋਂ ਘੱਟ ਜ਼ਰੂਰਤ ਪਵੇ। ਡੰਡੇ। ਹਾਂਜੀ, ਸੈਕਿੰਡ ਪੈਰਾ ਲਿਖਾਂਗੇ। Ready, start. ਇਹਨਾਂ ਉਦਯੋਗਾਂ ਨੇ ਰਵਾਇਤੀ ਕਾਰੋਬਾਰ ਵਿਉਂਤਬੰਦ ਢੰਗ ਨਾਲ ਨਸ਼ਟ ਕਰ ਦਿੱਤੇ ਹਨ, ਜਿਸ ਦੇ ਸਿੱਟੇ ਵਜੋਂ ਅਨੇਕਾਂ ਲੋਕ ਬੇਰੁਜ਼ਗਾਰ ਹੋ ਗਏ ਹਨ। ਡੰਡੇ। ਬੇਕਾਰਾਂ ਦੀ ਇਹ ਫੌਜ ਸਭ ਕੁਝ ਕਰਨ ਦੇ ਲਾਇਕ ਹੁੰਦੇ ਹੋਏ ਵੀ ਭੁੱਖਿਆਂ ਮਰਨ ਲਈ ਮਜਬੂਰ ਹੈ। ਡੰਡੇ। ਗਰੀਬੀ ਹੁਣ ਤੀਸਰੀ ਦੁਨੀਆ ਦੀ ਹੱਦ ਅੰਦਰ ਹੀ ਸੀਮਤ ਨਹੀਂ ਹੈ, ਸਗੋਂ ਹੁਣ ਇਹ ਸੰਸਾਰ ਵਿਆਪੀ ਬਣ ਗਈ ਹੈ। ਡੰਡੇ।
ਭੁੱਖੇ ਨੰਗੇ ਅਤੇ ਬੇਰੁਜ਼ਗਾਰ ਲੋਕ ਕਸਬਿਆਂ, ਸ਼ਹਿਰਾਂ ਅਤੇ ਮਹਾਂਨਗਰ ਵੱਲ ਭੱਜ ਰਹੇ ਹਨ ਅਤੇ ਉੱਥੇ ਝੁੱਗੀਆਂ ਝੌਂਪੜੀਆਂ ਵਿੱਚ ਰਹਿਣ ਲਈ ਮਜਬੂਰ ਹਨ। ਡੰਡੀ। ਯੂਰਪ ਅਤੇ ਉੱਤਰੀ ਅਮਰੀਕਾ ਵਿੱਚ ਆਜ਼ਾਦ ਕਿਸਾਨੀ ਦੀ ਹੋਂਦ ਖ਼ਤਮ ਹੋ ਜਾਣ ਕਾਰਨ ਉੱਥੇ ਵੀ ਗਰੀਬੀਕਰਨ ਦੀ ਪ੍ਰਕਿਰਿਆ ਨੂੰ ਬਲ ਮਿਲਿਆ ਹੈ। ਡੰਡੀ। ਅਮੀਰ ਦੇਸ਼ਾਂ ਵਿੱਚ ਗਰੀਬ ਲੋਕ ਨੀਵੇਂ ਦਰਜੇ ਦਾ ਅਸੰਤੁਲਿਤ ਤੇ ਕੁਪੋਸ਼ਣਕਾਰੀ ਭੋਜਨ ਖਾਣ ਲਈ ਮਜਬੂਰ ਹੋ ਰਹੇ ਹਨ। ਡੰਡੀ। ਇੱਕ ਅਧਿਐਨ ਅਨੁਸਾਰ ਅਮਰੀਕਾ ਦੀ ਇੱਕ ਤਿਹਾਈ ਆਬਾਦੀ ਨੂੰ ਇਸ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ। ਡੰਡੀ। ਦੂਰਦਰਸ਼ੀ ਪ੍ਰਚਾਰ ਸਾਧਨ ਭੈੜੇ ਆਰਥਿਕ ਪ੍ਰਬੰਧ ਦੁਆਰਾ ਸਰਾਪੇ ਅਤੇ ਭੁੱਖੇ ਮਰਦੇ ਲੋਕਾਂ ਦੀ ਦਾਸਤਾਨ ਨੂੰ ਵਿਖਾਉਣ ਤੋਂ ਪਰਹੇਜ਼ ਕਰਦੇ ਹਨ ਅਤੇ ਇਸ ਹਾਲਤ ਲਈ ਜ਼ਿੰਮੇਵਾਰ ਸ਼ਕਤੀਆਂ ਨੂੰ ਛਿਪਾ ਕੇ ਰੱਖਦੇ ਹਨ। ਡੰਡੀ। ਸੋਮਾਲੀਆ ਵਿੱਚ ਕਾਲ ਨਾਲ ਪੈਦਾ ਹੋਈ ਭੁੱਖਮਰੀ ਨੂੰ ਵਿਖਾਉਂਦੇ ਹੋਏ ਮੌਸਮ ਦੀਆਂ ਅਸਫਲਤਾਵਾਂ ਅਤੇ ਬਾਹਰੀ ਰਾਜਨੀਤਿਕ ਪ੍ਰਭਾਵਾਂ ਨੂੰ ਦੋਸ਼ੀ ਠਹਿਰਾਇਆ ਗਿਆ ਹੈ, ਪਰ ਉਹਨਾਂ ਸ਼ਕਤੀਆਂ ਨੂੰ ਅੱਖੋਂ ਓਹਲੇ ਕੀਤਾ ਗਿਆ ਜਿਨ੍ਹਾਂ ਨੇ ਦੇਸ਼ ਨੂੰ ਇੰਨੀ ਭੈੜੀ ਹਾਲਤ ਵਿੱਚ ਪਹੁੰਚਾ ਦਿੱਤਾ। ਡੰਡੀ।